ਦੇਖੋ, ਤੇਰਾਂ ਦੀ ਤੇਰਾਂ ਆਪਾਂ ਸੀਟਾਂ ਤੇ ਖੜੇ ਕੀਤੇ ਆ। ਬਾਕੀ ਜੇ ਹਾਰ ਹੁੰਦੀ, ਜਿੱਤ ਹੁੰਦੀ, ਉਹ ਪਰਮਾਤਮਾ ਦੇ ਆਸਰੇ ਆ। ਆਪਾਂ ਤੇ ਮਿਹਨਤ ਕਰ ਰਹੇ ਆ। ਆਪਾਂ ਲੋਕਾਂ ਨੂੰ ਇਹ ਦੱਸ ਰਹੇ ਆ ਵੀ ਆਪਾਂ ਹਰ ਵਾਰ ਇਹਨਾਂ ਨੂੰ ਕਿਉਂ ਵੋਟ ਪਾਉਂਦੇ ਹਾਂ। ਕਿਸੇ ਨੇ ਮੁੱਦਾ, ਕਿਸੇ ਨੇ ਸਵਾਲ ਨਹੀਂ ਕੀਤਾ। ਜੇ ਸਾਲ ਦਾ ਪੰਜ ਕਰੋੜ ਰੁਪਏ ਮਿਲਦਾ ਤੇ ਪੰਜ ਸਾਲਾਂ ਦਾ ਪੱਚੀ ਕਰੋੜ ਰੁਪਏ ਮਿਲਦਾ, ਪੱਚੀ ਕਰੋੜ ਦਾ ਕਿਹੜੇ ਐਮਪੀ ਨੇ ਲਾਇਆ ਸ਼ਹਿਰ ਵਾਸੀ ਤੇ? ਕਹਿੰਦੇ ਕਿ ਸੰਵਿਧਾਨ ਅਸੀਂ ਬਦਲ ਦਾਂਗੇ। ਜਿਹੜਾ ਸੰਵਿਧਾਨ ਨੂੰ ਹੱਥ ਲਾਏਗਾ ਨਾ, ਅਸੀਂ ਉਹਨੂੰ ਬਦਲ ਦਾਂਗੇ। ਸਾਡਾ ਸੋਚ ਹੈ, ਸਾਡਾ ਨਾਰਾ ਵਾ ਇਹ। ਦੇਖਿਓ ਕਿਤੇ ਭੁਲੇਖੇ ਨਾਲ, ਗਲਤੀ ਨਾਲ ਹੱਥ ਨਾ ਲਾ ਲਿਓ ਬਸ। ਆਪਣੇ ਇਹਨਾਂ ਨੂੰ ਪੈਨਸ਼ਨ ਲੱਗ ਜਾਂਦੀ ਹੈ, ਆਪਣੇ ਮੋਟੇ ਪੈਸੇ ਕਮਾ ਲੈਂਦੇ। ਇੱਕ ਬੰਦਾ, ਸਰਕਾਰੀ ਬੰਦਾ ਜਦੋਂ ਪੈਨਸ਼ਨ ਲੈਂਦਾ, ਉਹਦੀ ਪੈਨਸ਼ਨ ਬੰਦ ਕਰਾ ਰਹੇ, ਇਹ ਕਿਉਂ? ਆਪਣੀ ਦੋ ਦੋ ਤਿੰਨ ਤਿੰਨ ਪੈਨਸ਼ਨਾਂ ਲੱਗੀਆਂ, ਆਪਣੀਆਂ ਕਿਉਂ ਨਹੀਂ ਬੰਦ ਕਰਾਈਆਂ ਅੱਜ ਤੱਕ ਇਹਨਾਂ ਨੇ? ਸਿੱਧੂ ਮੂਸੇਵਾਲਾ ਛੋਟਾ ਭਰਾ ਹੋਇਆ ਵਾ, ਆਖੇ ਉਹਦਾ ਸਰਟੀਫਿਕੇਟ ਦਿਓ ਜੀ, ਉਹ ਕਿੱਦਾਂ ਹੋਇਆ? ਜਿਨ੍ਹਾਂ ਦੇ ਦਸ ਦਸ ਬੱਚੇ, ਕਦੀ ਉਹਨਾਂ ਨੂੰ ਪੁੱਛਿਆ ਨਹੀਂ ਗਿਆ, ਅੱਜ ਉਹਨੂੰ ਕਿਉਂ ਪੁੱਛਿਆ ਗਿਆ? ਕਿਉਂਕਿ ਉਹ ਕਿਤੇ ਉਹਨਾਂ ਦਾ ਫਾਦਰ ਸਾਹਿਬ ਇਲੈਕਸ਼ਨ 'ਚ ਨਾ ਖੜਾ ਹੋ ਜੇ, ਇਹਨਾਂ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਟੱਕਰ ਨਾ ਦੇ, ਇਹਨਾਂ ਨੂੰ ਡਰ ਲੱਗਦਾ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ। ਮੈਂ ਦੇਸ਼ ਨੂੰ ਅਮੀਰ ਕਰਨ ਅਮੀਰ ਕਰ ਸਕਦਾ ਜੇ ਮੈਂ ਪ੍ਰਧਾਨ ਮੰਤਰੀ ਚਾਰ ਘੰਟੇ ਵਾਸਤੇ ਬਣ ਜਾ। ਪਰ ਕੁਝ ਲੋਕ ਹੰਕਾਰੇ ਮੇਰੇ ਸਾਹਮਣੇ ਖੜੇ ਹੋ ਕੇ ਮੈਨੂੰ ਧਮਕੀਆਂ ਦਿੰਦੇ ਆ, ਡਰਾਉਂਦੇ ਆ, ਮਾਰਨ ਦੀ ਧਮਕੀ ਦਿੰਦੇ। ਇਹ ਬੰਦਿਆਂ ਵਾਲੀ ਗੱਲ ਨਹੀਂ ਹੈਗੀ। ਇਹ ਚੋਣ ਕਮਿਸ਼ਨਰ ਸਿੱਧੀ ਸਾਹਿਬ ਨਾਲ ਗੱਲ ਕਰਨ, ਇੱਦਾਂ ਕਹਿਣ ਖਾ ਉਹਨਾਂ ਨੂੰ, ਉਹ ਦੇਖੋ ਉਹਨਾਂ ਨੂੰ ਬੰਦਾ ਬਣਾਉਂਦੇ ਕਿ ਨਹੀਂ। ਸਿਰਫ ਪਾਰਟੀਆਂ ਦੇ ਚਮਚੇ ਆ, ਨੁਮਾਇੰਦੇ ਆ, ਜਿਹੜੇ ਸਾਨੂੰ ਟੱਕਰਾਂ ਦਿੰਦੇ ਆ। ਸਾਡੇ ਸਾਹਮਣੇ ਸੀਐਮ ਚੰਨੀ ਸਾਹਿਬ, ਤੁਹਾਨੂੰ ਪਤਾ ਹੀ ਆ ਤਿੰਨ ਮਹੀਨਿਆਂ ਤੋਂ ਕਿੰਨਾ ਲੁੱਟਿਆ ਸੀ ਉਹਨੇ। ਬਾਅਦ ਚ ਫੜ ਲਿਆ ਸੀਗਾ, ਫੜ ਕੇ ਕਿੰਨੇ ਪੈਸੇ ਕੱਢੇ ਸੀਗੇ। ਧਮਕੀਆਂ ਆ ਰਹੀਆਂ, ਡਰਾਉਣ ਦੇ ਆ, ਧਮਕਾਉਣ ਦੇ ਆ, ਵੱਡੀਆਂ ਵੱਡੀਆਂ ਪਾਰਟੀਆਂ ਹਿਲਦੀਆਂ ਨਜ਼ਰ ਆਉਂਦੀਆਂ ਵਾ। ਉਹਨਾਂ ਦੇ ਆਪਣੇ ਲੈਵਲ ਨਹੀਂ ਗੇ, ਕੋਈ ਇੱਧਰੋਂ ਉੱਧਰ ਜਾ ਰਿਹਾ, ਕੋਈ ਉੱਧਰੋਂ ਇੱਧਰ ਆ ਰਿਹਾ, ਸਮਝ ਨਹੀਂ ਆਉਂਦੀ ਕਿ ਰਣਨੀਤੀ ਕੀ ਚੱਲਣ ਦੀ ਹੈ। ਬੜੇ ਨੋਟਿਸ ਕੱਢੇ ਜਾ ਰਹੇ ਆ, ਬੜਾ ਕੁਝ ਕੀਤਾ ਜਾਂਦਾ। ਆਨਲਾਈਨ ਧਮਕੀ ਤੇ ਮੈਂ ਕੇਸ ਕਰ ਦੂੰ, ਮੈਂ ਕਰ ਦੂੰ, ਮੈਂ ਜਾਊਂ ਕਰ ਦੂੰ, ਕੋਈ ਡਰ ਨਹੀਂ। ਹੁਣ ਪਿਛਲੀ ਵਾਰ ਮੇਰੇ ਮੂੰਹ 'ਚ ਨਿਕਲ ਗਿਆ ਕਿ ਮੈਂ ਦਵਾਈ ਤਿਆਰ ਕੀਤੀ ਆ, ਮੇਰੇ ਤੇ ਪਰਚਾ ਹੋ ਗਿਆ, ਬਾਬਾ ਰਾਮਦੇਵ ਨਹੀਂ ਅੰਦਰ ਗਿਆ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਤਾਰੀਵਾਲ। ਅੱਜ ਸਾਡੇ ਨਾਲ Neetu Shatrawala ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਐਮਪੀ ਚੋਣ ਲੜੀ ਜਾਵੇਗੀ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਭ ਤੋਂ ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ ਜੀ, ਬਾਕੀ ਸਾਰੇ ਕੰਮ ਬਾਅਦ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਹਾਲੇਲੂਇਆ। ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਸਤਿਗੁਰੂ ਰਵਿਦਾਸ ਮਹਾਰਾਜ ਮਹਾਰਾਜ ਧੰਨ ਧੰਨ ਸਤਿ ਸ੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ। ਹਾਲੇਲੂਇਆ। ਗੌਸ ਪਾਕ ਖੁਸ਼, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈਕਾਰਾ ਸਾਈਆਂ ਦਾ, ਜੈ ਸਾਈਆਂ ਦੀ, ਜੈ ਸਾਈਆਂ ਦੀ।
ਜੀ, ਐਮਪੀ ਚੋਣ ਲੜਨ ਜਾ ਰਹੇ ਹੋ, ਕਿੱਥੋਂ ਕਿੱਥੋਂ ਤੁਸੀਂ ਉਮੀਦਵਾਰ ਹੋਵੋਗੇ?
ਦੇਖੋ, ਤੇਰਾਂ ਦੀ ਤੇਰਾਂ ਆਪਾਂ ਸੀਟਾਂ ਤੇ ਖੜੇ ਕੀਤੇ ਆ। ਬਾਕੀ ਜੇ ਹਾਰ ਹੁੰਦੀ, ਜਿੱਤ ਹੁੰਦੀ, ਉਹ ਪਰਮਾਤਮਾ ਦੇ ਆਸਰੇ ਆ। ਆਪਾਂ ਤੇ ਮਿਹਨਤ ਕਰ ਰਹੇ ਆ। ਆਪਾਂ ਲੋਕਾਂ ਨੂੰ ਇਹ ਦੱਸ ਰਹੇ ਆ ਵੀ ਆਪਾਂ ਹਰ ਵਾਰ ਇਹਨਾਂ ਨੂੰ ਕਿਉਂ ਵੋਟ ਪਾਉਂਦੇ ਹਾਂ।
ਕਿਸੇ ਨੇ ਮੁੱਦਾ, ਕਿਸੇ ਨੇ ਸਵਾਲ ਨਹੀਂ ਕੀਤਾ। ਜੇ ਸਾਲ ਦਾ ਪੰਜ ਕਰੋੜ ਰੁਪਏ ਮਿਲਦਾ ਤੇ ਪੰਜ ਸਾਲਾਂ ਦਾ ਪੱਚੀ ਕਰੋੜ ਰੁਪਏ ਮਿਲਦਾ, ਪੱਚੀ ਕਰੋੜ ਦਾ ਕਿਹੜੇ ਐਮਪੀ ਨੇ ਲਾਇਆ ਸ਼ਹਿਰ ਵਾਸੀ ਤੇ ਜਾਂ ਪਿੰਡ ਵਾਸੀ ਤੇ, ਕਿਸੇ ਵੀ ਕਿਸੇ ਜਗ੍ਹਾ ਤੇ ਖਰਚ ਕੀਤਾ, ਮੈਨੂੰ ਦੱਸਿਆ ਜਾਵੇ। ਕਿਸੇ ਨੇ ਵੀ ਇੰਨਾ ਮੁੱਦਾ ਵੱਡਾ ਨਹੀਂ ਚੱਕਿਆ। ਮੈਂ ਕਹਿੰਦਾ ਵੀ ਆਮ ਆਜ਼ਾਦ ਬੰਦੇ, ਜਿੰਨੇ ਵੀ ਆਜ਼ਾਦ ਬੰਦੇ ਆ, ਜੇ ਉਹਨਾਂ ਦਾ ਕੋਈ ਨਹੀਂ, ਉਹਨਾਂ ਨੂੰ ਕੋਈ ਸਮਰਥਨ ਦੇ ਰਿਹਾ ਤੇ ਨੀਟੂ ਸ਼ਟਰਾਂ ਵਾਲੇ ਦਾ ਪੂਰਾ ਸਮਰਥਨ ਹੈ। ਉਹਦੀ ਫੋਟੋ ਲਾ ਕੇ ਉਹ ਨੀਟੂ ਸ਼ਟਰਾਂ ਵਾਲੇ ਦੱਸੇ ਤੇ ਮੈਂ ਉਹਦਾ ਪ੍ਰਚਾਰ ਕਰਕੇ ਉਹਨੂੰ ਜਿਤਾਵਾਂਗਾ। ਜਿੰਨੇ ਮਰਜ਼ੀ ਕੈਂਡੀਡੇਟ ਖੜ੍ਹੇ ਹੋਣ, ਪੰਜਾਬ 'ਚ ਕੀ, ਇੰਡੀਆ 'ਚ ਕੀ, ਭਾਰਤ ਦੇਸ਼ ਜਿੱਥੇ ਖੜ੍ਹੇ ਹੋਣਗੇ ਮੈਂ ਜਾਊਂਗਾ ਜੀ।
ਜੀ, ਤਾਂ ਫਿਲਹਾਲ ਤੁਸੀਂ ਕਿਹੜੀ ਸੀਟ ਤੋਂ?
ਮੈਂ ਵਾਰਾਣਸੀ, ਜਲੰਧਰ, ਅੰਮ੍ਰਿਤਸਰ, ਤਿੰਨ ਸੀਟਾਂ ਹੈਗੀਆਂ ਆਪਣੇ ਕੋਲ ਤੇ ਤਿੰਨ ਸੀਟਾਂ 'ਤੇ ਅਸੀਂ ਜਿੱਤ ਪ੍ਰਾਪਤ ਕਰਾਂਗੇ। ਜਿੱਦਾਂ ਲੋਕਾਂ ਨੇ ਪਿਆਰ ਦਿੱਤਾ ਜੀ, ਬਹੁਤ ਜ਼ਿਆਦਾ ਲੋਕੀ ਪਿਆਰ ਦੇ ਰਹੇ, ਸਪੋਰਟ ਕਰ ਰਹੇ ਆ, ਐਨ ਆਰ I Veer support ਕਰ ਰਹੇ ਆ। ਜੇ ਗੱਲ ਕਰੀਏ ਹਰ ਐਸੀ ਸਮਾਜ ਭਾਈਚਾਰਾ ਵੀ ਸਾਨੂੰ ਸਪੋਰਟ ਕਰ ਰਿਹਾ। ਕਹਿੰਦੇ ਕਿ ਸੰਵਿਧਾਨ ਅਸੀਂ ਬਦਲ ਦਾਂਗੇ, ਜਿਹੜਾ ਸੰਵਿਧਾਨ ਨੂੰ ਹੱਥ ਲਾਏਗਾ ਨਾ, ਅਸੀਂ ਉਹਨੂੰ ਬਦਲ ਦਾਂਗੇ ਸਾਡਾ ਸੋਚ ਹੈ, ਸਾਡਾ ਨਾਰਾ ਵਾ ਇਹ।
ਜੀ।
ਦੇਖਿਓ ਕਿਤੇ ਭੁਲੇਖੇ ਨਾਲ ਗਲਤੀ ਨਾਲ ਹੱਥ ਨਾ ਲਾ ਲਿਓ ਬਸ।
ਜੀ, ਤਾਂ ਵਾਰਾਣਸੀ ਤੋਂ ਤਾਂ ਪੀਐਮ Modi ਜਿਹੜੇ ਨੇ ਉਹ ਵੀ ਖੜੇ ਨੇ, ਤੁਸੀਂ ਉਹਨਾਂ ਨੂੰ ਟੱਕਰ ਦੇਣ ਜਾ ਰਹੇ ਹੋ?
ਇੱਦਾਂ ਤਾਂ ਮੈਂ ਵੀ ਖੜਾ ਵਾਂ, ਪੀਐਮ Modi ਸਾਹਿਬ ਤਾਂ ਅੱਜ ਅੱਜ ਖੜ੍ਹੇ ਆ, ਮੈਂ ਤਾਂ ਕਦੋਂ ਦਾ ਖੜਾ ਉੱਥੇ। ਇਹ ਨਹੀਂ ਹੁੰਦਾ, ਸਾਡੇ ਗੁਰੂਆਂ ਦੀ ਨਗਰੀ ਆ ਉਹ, ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਨਗਰੀ ਹੈ, ਸਾਡੇ ਦਿਲ ਦੇ ਅੰਦਰ ਵਸ ਵਾਸ ਕੀਤਾ ਉਹਨਾਂ ਨੇ। ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸਾਨੂੰ ਸੰਵਿਧਾਨ ਦਿੱਤਾ, ਹੱਕ ਦਿੱਤਾ, ਰਾਈਟ ਦਿੱਤਾ ਵੀ ਅਸੀਂ ਚੋਣਾਂ ਲੜਾਂਗੇ, ਚੋਣਾਂ ਜਿੱਤ ਸਕਦੇ ਹਾਂ। ਐਸੀ ਸਮਾਜ ਅੱਗੇ ਆਵੇ ਅਤੇ ਐਸੀ ਸਮਾਜ ਨੂੰ ਅੱਗੇ ਆਉਣ ਦੇ ਕਰਕੇ ਇਹ ਲੀਡਰ ਹੈ ਜਿਹੜੇ ਬੜੀਆਂ ਉਲਝਣਾਂ ਪਾ ਰਹੇ ਆ।
ਜੀ।
ਆਹ ਪੰਜ ਸਾਲ ਵਾਸਤੇ ਜਦ ਐਮ ਪੀ ਬਣਦੇ ਆ, ਆਪਣੀ ਇਹਨਾਂ ਨੂੰ ਪੈਨਸ਼ਨ ਲੱਗ ਜਾਂਦੀ ਹੈ, ਆਪਣੇ ਮੋਟੇ ਪੈਸੇ ਕਮਾ ਲੈਂਦੇ। ਇੱਕ ਬੰਦਾ ਸਰਕਾਰੀ ਬੰਦਾ ਜਦ ਪੈਨਸ਼ਨ ਲੈਂਦਾ, ਉਹਦੀ ਪੈਨਸ਼ਨ ਬੰਦ ਕਰਾ ਰਹੇ, ਇਹ ਕਿਉਂ? ਆਪਣੀ ਦੋ ਦੋ ਤਿੰਨ ਤਿੰਨ ਪੈਨਸ਼ਨਾਂ ਲੱਗੀਆਂ, ਆਪਣੀਆਂ ਕਿਉਂ ਨਹੀਂ ਬੰਦ ਕਰਾਈਆਂ ਅੱਜ ਤੱਕ ਇਹਨਾਂ ਨੇ? ਇਹ ਆਪਣੀਆਂ ਬੰਦ ਕਰਾਉਣ। ਦੇਸ਼ ਨੂੰ ਇਹਨਾਂ ਨੇ ਮਹਿੰਗਾਈ ਤੋਂ ਚੌਦਾਂ ਚਾਰ ਸੌ ਸਿਲੰਡਰ ਹੁਣ ਗਿਆਰਾਂ ਸੌ ਦਾ ਕਰਤਾ। ਜੇ ਗੱਲ ਕਰੀਏ ਸੌ ਰੁਪਏ ਦਾ, ਪੰਜਾਹ ਰੁਪਏ ਲੀਟਰ ਪੈਟਰੋਲ ਸੌ ਰੁਪਏ ਲੀਟਰ ਕਰ ਦਿੱਤਾ। ਅੱਗ ਲੱਗ ਗਈ ਹਰ ਪਾਸੇ, ਸਬਜ਼ੀ ਮਹਿੰਗੀ ਆ, ਹਰ ਚੀਜ਼ ਮਹਿੰਗੀ ਹੈ। ਆਪਾਂ ਨਰਿੰਦਰ Modi ਪ੍ਰਧਾਨ ਮੰਤਰੀ ਦੱਸਣਾ ਚਾਹੁੰਦੇ ਹਾਂ ਵੀ ਇੱਦਾਂ ਦਾ ਕਿਉਂ ਹੋ ਰਿਹਾ। ਜੇ ਇੱਕ ਅੱਖ ਨਾਲ ਸਾਨੂੰ ਦੇਖਿਆ ਜਾ ਰਿਹਾ, ਸਾਡਾ ਨੀਲਾ ਕਾਰਡ ਬੰਦ ਕਰਾ ਦਿੱਤਾ ਜਾ ਜਾਂਦਾ ਵਾ, ਅਤੇ ਜੇ ਸਾਡੇ ਸਕੂਲ 'ਚੋਂ ਕਦੀ ਬੱਚੇ ਨੂੰ ਬਾਹਰ ਕੱਢਿਆ ਜਾਂਦਾ, ਕਦੀ ਕੋਈ ਨੋਟਿਸ ਪਾਉਂਦਾ, ਕਦੀ ਕਿਸੇ ਪਾਰਟੀ ਦਾ, ਕਦੀ ਕਿਸੇ ਪਾਰਟੀ ਦਾ ਬੰਦਾ। ਇਹ 'ਤੇ ਜ਼ੁਲਮ ਹੋ ਰਿਹਾ ਸਾਡੇ 'ਤੇ, ਸਾਡੇ 'ਤੇ ਧੱਕਾ ਹੋ ਰਿਹਾ। ਸਾਨੂੰ ਰੋਜ਼ ਧਮਕੀਆਂ, ਰੋਜ਼ ਧਮਕੀਆਂ, ਰੋਜ਼ ਧਮਕੀਆਂ ਵੀ ਇੱਦਾਂ ਦਾ ਅਸੀਂ ਕਿਹੜਾ ਕੰਮ ਕਰ ਦਿੱਤਾ। ਲੋਕਾਂ ਨੇ ਨਵਾਜਿਆ ਸਾਨੂੰ, ਸਾਨੂੰ ਅੱਗੇ ਲੈ ਕੇ ਆਏ ਲੋਕੀ, ਸਾਨੂੰ ਲੋਕੀ ਸਾਨੂੰ ਸੋਸ਼ਲ ਮੀਡੀਆ ਵਿੱਚ ਪਿਆਰ ਕਰਦੇ ਆ, ਤਾਂ ਸਾਡਾ ਕੀ ਕਸੂਰ ਆ? ਸਾਡਾ ਕੋਈ ਕਸੂਰ ਨਹੀਂ ਗਾ, ਪਰ ਤੁਸੀਂ ਲੋਕ ਗੱਦਾਰੀਆਂ ਕਰਦੇ ਹੋ।
ਜੀ, ਜੇਕਰ ਤੁਸੀਂ ਐਮਪੀ ਬਣ ਜਾਂਦੇ ਹੋ ਤਾਂ ਤੁਹਾਡੇ ਕਿਹੜੇ ਕਿਹੜੇ ਏਜੰਡੇ ਹੋਣਗੇ?
ਪਹਿਲੇ ਦਿਨ ਐਮਪੀ ਬਣੂੰਗਾ, ਦੂਜੇ ਦਿਨ ਲੋਕਾਂ ਦੇ ਮੁੱਲ ਮੋੜ ਦੂੰਗਾ। ਹਰ ਕੋਈ ਬੰਦਾ, ਇੱਕ ਬੰਦਾ ਵੀਡੀਓ ਬਣਾ ਕੇ ਕਹੇਗਾ ਕਿ ਮੈਂ ਨੀਟੂ ਸ਼ਟਰਾਂ ਨੂੰ ਵੋਟ ਪਾਈ ਸੀ, ਮੇਰਾ ਮੁੱਲ ਮੋੜ ਦਿੱਤਾ।
ਜੇ ਆਪਾਂ ਕੇਂਦਰ ਸਰਕਾਰ ਦੀ ਗੱਲ ਕਰੀਏ, ਕੇਂਦਰ ਸਰਕਾਰ, ਭਾਰਤ ਸਰਕਾਰ ਪੰਜਾਬ ਸਰਕਾਰ ਨੂੰ ਕਹਿੰਦਾ ਵਾ ਕਿ ਸਿੱਧੂ ਮੂਸੇਵਾਲਾ ਜਿਹੜਾ ਬੇਟਾ ਛੋਟਾ ਹੋਇਆ ਵਾ, ਸਿੱਧੂ ਮੂਸੇਵਾਲਾ ਛੋਟਾ ਭਰਾ ਹੋਇਆ ਵਾ, ਆਖੇ ਉਹਦਾ ਸਰਟੀਫਿਕੇਟ ਦਿਓ ਜੀ, ਉਹ ਕਿੱਦਾਂ ਹੋਇਆ। ਜਿਨ੍ਹਾਂ ਦੇ ਦਸ ਦਸ ਬੱਚੇ, ਕਦੀ ਉਹਨਾਂ ਨੂੰ ਪੁੱਛਿਆ ਨਹੀਂ ਗਿਆ, ਅੱਜ ਉਹਨੂੰ ਕਿਉਂ ਪੁੱਛਿਆ ਗਿਆ?
ਜੀ ਜੀ
ਕਿਉਂਕਿ ਉਹ ਕਿਤੇ ਉਹਨਾਂ ਦਾ ਫਾਦਰ ਸਾਹਿਬ ਇਲੈਕਸ਼ਨ 'ਚ ਨਾ ਖੜਾ ਹੋ ਜੇ, ਇਹਨਾਂ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਟੱਕਰ ਨਾ ਦੇ, ਇਹਨਾਂ ਨੂੰ ਡਰ ਲੱਗਦਾ।
ਜੀ।
ਔਰ ਲੋਕ ਸੱਚੇ ਨੇ, ਗੋਰੇ ਨੱਚੇ, ਕਾਲੇ ਨੱਚੇ, ਬਿਹਾਰੀ ਨੱਚੇ, ਪੰਜਾਬੀ ਨੱਚੇ, ਰਾਜਸਥਾਨੀ ਨੱਚੇ, ਕਸ਼ਮੀਰ ਨੱਚਿਆ, ਸਰ ਦੇਸ਼ ਪੂਰਾ ਖੁਸ਼। ਤੇ ਸਿਰਫ ਪਾਰਟੀਆਂ ਨੂੰ ਦੁੱਖ ਤਕਲੀਫ ਹੋਈ ਹੈ, ਹੋਰ ਕਿਸੇ ਨੂੰ ਕੋਈ ਤਕਲੀਫ ਨਹੀਂ ਹੋਈ।
ਜੀ।
ਜੇ ਜਸਵੀਰ ਜੱਸੀ ਵਰਗਾ ਬੰਦਾ ਸੀਗਾ, ਉੱਠ ਕੇ ਨਕੋਦਰ ਸ਼ਾਹ, ਨਕੋਦਰ ਲਾਡੀ ਸਾਈਂ ਸਰਕਾਰ ਨੂੰ, ਦਾਤਾ ਬਾਬਾ ਮੁਰਾਦ ਸ਼ਾਹ ਨੂੰ ਔਰ ਲਾਲ ਬਾਦਸ਼ਾਹ ਸਰਕਾਰ, ਵਿੱਕੀ ਸਾਈਂ ਸਰਕਾਰ, ਇਹਨਾਂ ਨੂੰ ਉੱਠ ਕੇ ਮਾੜਾ ਕਹਿਣ ਲੱਗ ਪਏ। ਮੈਨੂੰ ਸਮਝ ਨਹੀਂ ਆਉਂਦੀ ਇੱਦਾਂ ਦੇ ਬੰਦੇ ਟਾਰਗੇਟ 'ਚ ਕਿਉਂ ਆਉਂਦੇ ਸਾਡੇ। ਜਨ ਜਿੱਥੇ ਰੋਕਣ ਵਾਲਾ ਬੰਦਾ ਮੈਂ ਸੀਗਾ, ਮੇਰੇ ਦੋ ਚਾਰ ਬੰਦੇ ਨੇ ਰੋ- ਵਿਰੋਧ ਕੀਤਾ ਵੀ ਅਸੀਂ ਤਾਂ ਕਵਾਂਗੇ, ਅਸੀਂ ਤਾਂ ਕਰਾਂਗੇ। ਬਹੁਤ ਗਲਤ ਗੱਲ ਹੈ, ਸੋ ਮੈਂ ਇਸ ਗੱਲ ਦੇ ਖਿਲਾਫ ਹਾਂ ਜੀ।
ਜੀ, ਅ, ਜਿੱਦਾਂ ਤੁਸੀਂ ਹੁਣ ਚੋਣ ਲੜ ਰਹੇ ਹੋ, ਜੇਕਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਲਾਲਚ ਦਿੱਤਾ ਜਾਂਦਾ ਜਾਂ ਪੈਸੇ ਦਿੱਤੇ ਜਾਂਦੇ ਨੇ ਜਾਂ ਫਿਰ ਤੁਹਾਨੂੰ ਧਮਕਾਇਆ ਜਾਂਦਾ, ਕੀ ਲੱਗਦਾ ਵੀ ਤੁਸੀਂ ਫਿਰ ਮਨਾ ਕਰ ਦੋਗੇ ਚੋਣ ਲੜਨ ਤੋਂ?
ਉਹਨਾਂ ਨੂੰ ਪਤਾ ਇਹ ਨਹੀਂ ਬੰਦੇ ਨੇ ਬਹਿਣਾ, ਕਿਉਂਕਿ ਇਹਦੀ ਪਾਰਟੀ ਜਿਹੜੀ ਬੇਗਮਪੁਰਾ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ, ਉਹ ਸਮਾਜ ਤੋਂ ਬਣੀ ਵਾਲਮੀਕ ਸਮਾਜ ਦੀ ਪਾਰਟੀ ਹੈ। ਉਹ ਲੜੇਗੀ, ਹਾਰ ਨਹੀਂ ਮੰਨੇਗੀ, ਕਿਉਂਕਿ ਹਾਰਦੇ ਨਹੀਂ ਹੁੰਦੇ ਕਦੀ ਮਰਦ ਦਲੇਰ। ਹੌਸਲੇ ਬਣਾ ਕੇ ਅਸੀਂ ਬੰਬ ਰੱਖੀ, ਅਸੀਂ ਜਿੱਤਾਂਗੇ ਜ਼ਰੂਰ, ਸਾਡੀ ਜਾਰੀ ਜਾਰੀ ਜੰਗ ਰੱਖੀ, ਜਾਰੀ ਜੰਗ ਰੱਖੀ, ਜਾਰੀ ਜੰਗ ਰੱਖੀ। ਹੁਣ ਸਿੱਧੂ ਮੂਸੇਵਾਲਾ ਦਾ ਗਾਣਾ ਸੀਗਾ, ਕਹਿੰਦੇ ਬਚ ਕੇ ਰਹੀਂ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀ ਤੋਂ, ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ, ਉਹ ਦਿੱਲੀ ਨੂੰ ਦੱਬ ਲੈਂਦਾ ਇਹਨੂੰ ਜਨਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ।
ਐਮਪੀ ਇਲੈਕਸ਼ਨ ਬਾਰੇ ਤੁਹਾਨੂੰ ਕਿੰਨੀ ਕੁ ਨੌਲੇਜ ਹੈ, ਕਿੰਨੇ ਤੇ ਬਹੁਮਤ ਬਣਦਾ?
ਸਾਡੀ ਨੌਲੇਜ ਨੂਲੇਜ ਨੂੰ ਛੱਡੋ, ਅਸੀਂ ਜੋ ਕੰਮ ਕਰਾਂਗੇ ਨੌਲੇਜ ਤੋਂ ਪਰੇ ਕਰਾਂਗੇ।
ਜੀ।
ਨੌਲੇਜਾਂ ਤੇ ਉਹ ਰੱਖਦੇ ਆ ਜਿਨ੍ਹਾਂ ਨੇ ਕਰਨੇ ਨਹੀਂ, ਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਨੌਲੇਜਾਂ ਤੋਂ ਅੱਗੇ ਵਧਣਾ, ਕਹਿੰਦੇ ਪੜ੍ਹਿਆ ਕਿ ਕੜਿਆ ਜ਼ਰੂਰੀ ਨਹੀਂ, ਪੜ੍ਹਿਆ ਜ਼ਰੂਰੀ ਹੋਣਾ ਚਾਹੀਦਾ, ਕੜਿਆ ਜ਼ਰੂਰੀ ਹੋਣਾ ਚਾਹੀਦਾ।
ਜੀ।
ਜਿਹਨੇ ਹਰ ਕਾਰਡ ਦੀ ਕਾਰਡ ਕੱਢੀ ਹੋਵੇ ਉਹਨੂੰ ਕਹਿੰਦੇ ਕਾਢੂ, ਤੇ ਉਹ ਅਸੀਂ ਹੈਗੇ ਆ।
ਜੀ ਜੀ।
ਵੱਡੀਆਂ ਵੱਡੀਆਂ ਪਾਰਟੀ ਤੋਂ ਚਾਹੁੰਦੇ ਆ ਸਾਨੂੰ ਉਲਝਣਾਂ 'ਚ ਨਾ ਫਸਾਇਆ ਜਾਵੇ, ਸਾਡੇ ਕੋਲ ਸਿੱਧਾ ਸਵਾਲ ਆ ਤੇ ਸਿੱਧਾ ਜਵਾਬ ਲਿਆ ਜਾਵੇ, ਨਾ ਹੀ ਚੱਕਰਾਂ 'ਚ ਪਾਉਣਾ ਤੇ ਨਾ ਚੱਕਰਾਂ 'ਚ ਪਾਉਣ ਦੇਣਾ।
ਜੀ। ਜੀ, ਜੇ ਤੁਸੀਂ ਐਮਪੀ ਬਣ ਜਾਂਦੇ ਹੋ ਤਾਂ ਕਿਹੜੀ ਪ- ਕਿਸੇ ਪਾਰਟੀ ਨਾਲ ਜਾਓਗੇ ਫਿਰ ਇਕੱਲੇ ਹੀ ਰਹੋਗੇ?
ਨਾ, ਇਕੱਲਾ ਹੀ ਰਹੂੰਗਾ ਜੀ। ਮੈਂ ਦੂਜੇ ਦਿਨ ਮੁੱਲ ਮੋੜਨਾ ਤੇ ਵੋਟਰਾਂ ਦਾ।
ਜੀ।
ਜੇ ਪੰਤਾਲੀ ਸੌ ਨੜਿਨਵੇਂ ਵੋਟ ਪਈ ਸੀ, ਪੂਰੇ ਇੰਡੀਆ 'ਚ, ਪੂਰੇ ਭਾਰਤ ਦੇਸ਼, ਹਿੰਦੁਸਤਾਨ, ਪਾਕਿਸਤਾਨ ਪਰੇਸ਼ਾਨ ਸੀਗਾ, ਪੰਜ ਹਜ਼ਾਰ ਵੋਟ ਕਿੱਦਾਂ ਪੈ ਗਈ?
ਜੀ।
ਪਾਕਿਸਤਾਨ ਨੂੰ ਵੀ ਟੈਨਸ਼ਨ ਦੀ ਗੋਲੀ ਖਾਣੀ ਪੈ ਗਈ ਸੀ, ਤੇ ਬਾਕੀ ਦੇਸ਼ ਦੇਖ ਲਓ ਤੁਸੀਂ, ਇਹ ਹਾਲਾਤ ਸਹੀ ਹੋ ਜਾਣੇ ਸਾਰੇ, ਸਿਰਫ ਇੱਕ ਮੌਕਾ ਚਾਹੀਦਾ।
ਜੀ। ਜੀ, ਅ ਤਾਂ ਕਦੇ Neetu Shatrawala ਜਿਹੜਾ ਸਿੰਗਰ ਬਣ ਜਾਂਦਾ, ਕਦੇ ਇਲੈਕਸ਼ਨ ਲੜਦਾ ਤੇ ਕਦੇ ਫਿਲਮਾਂ ਦੇ ਵਿੱਚ ਆ ਜਾਂਦਾ, ਆਖਿਰਕਾਰ ਬਣਨਾ ਕੀ ਚਾਹੁੰਦਾ?
ਜਦੋਂ ਇਹ ਗਲੇ 'ਚ ਪਟਕੇ ਪਾ ਲੈਂਦੇ ਆ, ਟੋਪੀਆਂ ਪਾ ਲੈਂਦੇ ਆ, ਇਹ ਕੀ ਬਣਦੇ ਆ?
ਜੀ।
ਇੱਕ ਪੜ੍ਹਿਆ ਲਿਖਿਆ ਬੰਦਾ, ਦਸਵੀਂ ਪਾਸ, ਬੀਏ ਪਾਸ, ਉਹ ਟੋਪੀ ਲੈਂਦਾ ਉਸ ਪਾਰਟੀ ਦੀ, ਉਹ ਮਫਲਰ ਲੈਂਦਾ ਪਾਰਟੀ ਦਾ, ਕਿਉਂ ਲੈਂਦਾ?
ਜੀ।
ਕਾਹਦੇ ਵਾਸਤੇ ਲੈਂਦਾ?
ਜੀ।
ਇਹ ਇੱਕ ਪੜ੍ਹੇ ਲਿਖੇ ਇਨਸਾਨ ਦਾ ਕੰਮ ਨਹੀਂ ਹੈਗਾ। ਇਹ ਪੜ੍ਹੇ ਲਿਖੇ ਇਨਸਾਨ ਦਾ ਬਿਲਕੁਲ ਕੰਮ ਨਹੀਂ ਹੈਗਾ। ਜਾਂ ਤਾਂ ਕਮੇਡੀਅਨ ਆ, ਦੋ ਹੀ ਸਵਾਲ ਆ, ਜਾਂ ਤਾਂ ਸਾਡੇ ਵਰਗਾ ਕਮੇਡੀਅਨ ਆ ਤੇ ਜਾਂ ਫਿਰ ਆਪਣਾ ਜਲੂਸ ਕੱਢਦਾ ਪਿਆ।
ਜੀ। ਜੀ।
ਇੱਕ ਪੜ੍ਹਿਆ ਲਿਖਿਆ ਦਸਵੀਂ ਪਾਸ, ਪੰਜਵੀਂ ਪਾਸ, ਛੇਵੀਂ ਪਾਸ, ਸੱਤਵੀਂ ਪਾਸ, ਦਸਵੀਂ ਪਾਸ, ਬੀਏ ਕੀਤੀ ਹੈ, ਉਹ ਮਫਲਰ ਨਹੀਂ ਬੰਨ੍ਹੇਗਾ, ਪਾਰਟੀ ਦਾ ਮਫਲਰ, ਪਾਰਟੀ ਦੀ ਟੋਪੀ ਨਹੀਂ ਪਾਏਗਾ, ਝੰਡਾ ਨਹੀਂ ਫੜੇਗਾ।
ਜੀ।
ਇਹ ਝੰਡਾ ਫੜਨਾ ਸਾਡੇ ਕੰਮ ਆ, ਕੀ ਆ ਕੇ ਉਹਨਾਂ ਦੇ ਕੰਮ? ਉਹ ਸਾਡੇ ਕੰਮ ਤੇ ਉਹ ਖੋਈ ਜਾਂਦੇ ਪਏ ਤੇ ਹੁਣ ਅਸੀਂ ਕੀ ਕਰੀਏ?
ਜੀ। ਜੀ।
ਫਿਰ ਅਸੀਂ ਹਸਤੀਮਾਨ ਦੀ ਵਰਦੀ ਪਾ ਕੇ ਆਵਾਂਗੇ, ਨਵਾਂ ਤਰੀਕਾ ਅਪਣਾਵਾਂਗੇ।
ਜੀ।
ਇਹ ਦੱਸਾਂਗੇ ਨਹੀਂ ਹੁਣ ਅਗਲਾ ਤਰੀਕਾ, ਤੁਸੀਂ ਬੁੱਝੋ, ਫਿਰ ਅਸੀਂ ਦੱਸਾਂਗੇ।
ਜੀ। ਸ਼ਕਤੀਮਾਨ ਬਣ ਕੇ ਆਉਂਗੇ?
ਨਾ, ਕੁਛ ਨਵਾਂ ਕਰਕੇ ਦਿਖਾਵਾਂਗੇ, ਪੰਜਾਬ ਵਿੱਚ ਕੁਛ ਨਵਾਂ ਆਏਗਾ।
ਜੀ।
ਇਹ ਨਹੀਂ ਦੱਸਣਾ, ਪਹਿਲਾਂ ਨਹੀਂ ਦੱਸਣਾ, ਇਹਨਾਂ ਪਹਿਲਾਂ ਕਹਿਣਾ ਸਾਨੂੰ ਪਤਾ ਸੀਗਾ।
ਜੀ। ਤੁਸੀਂ ਇਹ ਵੀ ਕਹਿੰਦੇ ਹੋ ਕਿ ਮੈਂ ਦੇਸ਼ ਬਦਲ ਦਾਂਗਾ ਚਾਰ ਘੰਟੇ ਦੇ ਵਿੱਚ, ਉਹਦੇ ਲਈ ਕੀ ਫਾਰਮੂਲਾ ਤੁਹਾਡੇ ਕੋਲ?
ਦੇਸ਼ ਨਹੀਂ ਬਦਲਿਆ ਜਾ ਸਕਦਾ, ਨਾ ਇਤਿਹਾਸ ਬਦਲਿਆ ਜਾ ਸਕਦਾ। ਮੈਂ ਦੇਸ਼ ਨੂੰ ਅਮੀਰ ਕਰਨ ਅਮੀਰ ਕਰ ਸਕਦਾ, ਉਹ ਵੀ ਚਾਰ ਘੰਟਿਆਂ ਵਾਸਤੇ, ਜੇ ਮੈਨੂੰ ਪ੍ਰਧਾਨ ਮੰਤਰੀ ਚਾਰ ਘੰਟੇ 'ਚ ਬਣ ਜਾ, ਜੇ ਮੈਂ ਪ੍ਰਧਾਨ ਮੰਤਰੀ ਚਾਰ ਘੰਟੇ ਵਾਸਤੇ ਬਣ ਜਾ,
ਜੀ।
ਵੱਡੀ ਗੱਲ ਆ।
ਤੁਸੀਂ ਕਿਹਾ ਕਿ ਜੇ ਤੁਸੀਂ ਚਾਰ ਘੰਟੇ ਲਈ ਪ੍ਰਧਾਨ ਮੰਤਰੀ ਬਣ, ਤੁਸੀਂ ਦੇਸ਼ ਨੂੰ ਅਮੀਰ ਕਰ ਦੋਗੇ, ਪਰ ਕਿਹਾ ਜਾਂਦਾ ਨਾ ਵੀ ਜਦੋਂ ਬੰਦਾ ਇੰਨੀ ਵੱਡੀ ਸੋਚ ਰੱਖਦਾ, ਤੁਸੀਂ ਸਟਾਰਟਿੰਗ ਤੋਂ ਕੀ ਰੱਖਿਆ ਤੁਸੀਂ ਆਪਣੇ? ਜੇ ਤੁਹਾਨੂੰ ਕੋਈ ਕਹੇ ਕਿ ਤੁਸੀਂ ਅਮੀਰ ਬਣ ਕੇ ਦਿਖਾਓ, ਤੁਸੀਂ ਕਿੱਦਾਂ ਬਣੋਗੇ?
ਦੇਖੋ, ਇੱਕ ਦੁਕਾਨ ਪੈਂਦੀ ਆ, ਦੁਕਾਨ ਹੀ ਲਾ ਲਓ ਕਰਨ ਆ, ਦੁਕਾਨ ਪੈ ਗਈ ਹੈ, ਖਾਲੀ ਦੁਕਾਨ ਹੈ, ਪਲਾਟ ਹੈ, ਖਾਲੀ ਦੁਕਾਨ ਪੈ ਗਈ। ਕਾਰਪੈਂਟਰ, ਮਜ਼ਦੂਰ, ਮਿਸਤਰੀ, ਪਲੰਬਰ, ਸ਼ੀਸ਼ੇ ਵਾਲਾ, ਪੇਂਟ ਵਾਲਾ, ਅਲਮੂਨੀਅਮ ਵਾਲਾ, ਸ਼ਟਰ ਵਾਲਾ, ਗੇਟ ਵਾਲਾ, ਗਰਿੱਲਾਂ ਵਾਲਾ, ਸਰੀਏ ਵਾਲਾ, ਬੋਰ ਵਾਲਾ, ਪਲੰਬਰ ਪਲੰਬਰ, ਪੇਂਟ ਵਾਲਾ, ਕਿੰਨੇ ਬੰਦੇ ਇਸ ਦੁਕਾਨ 'ਚ ਪਾਸ ਹੋ ਗਏ? ਪੰਜਾਹ ਬੰਦੇ ਪਾਸ ਹੋ ਗਏ। ਇਹ ਕੰਮ ਫੜ ਲਿਆ ਲੀਡਰਾਂ ਨੇ, ਸਾਡਾ ਕੰਮ ਬੰਦ ਕਰਾਤਾ ਲੀਡਰਾਂ ਨੇ।
ਜੀ।
ਤੇ ਹੁਣ ਅਸੀਂ ਕੀ ਕਰੀਏ? ਅਸੀਂ ਇਲੈਕਸ਼ਨ ਲੜਾਂਗੇ ਅਸੀਂ ਲੜਦੇ ਪਏ ਹਾਂ, ਅਸੀਂ ਬੰਦੇ ਖੜੇ ਕਰਦੇ ਪਏ ਹਾਂ, ਕਰਾਂਗੇ ਵੀ।
ਜੀ। ਜੀ।
ਹਾਂ।
ਤਾਂ ਹੋਰ ਕਿਹੜੇ ਕਿਹੜੇ ਕੈਂਡੀਡੇਟ ਤੁਸੀਂ ਅਨਾਉਂਸ ਕੀਤੇ ਨੇ?
ਤੇਰਾਂ ਦੇ ਤੇਰਾਂ ਕੀਤੇ ਆ, ਤੇਰਾਂ ਜਿੱਤ ਕੇ ਦਿਖਾਣਗੇ ਤੇ ਬਾਕੀ ਆਜ਼ਾਦ ਆ। ਜਿਹੜੇ ਆਜ਼ਾਦਾਂ ਨੂੰ ਮੈਂ ਇੱਕੋ ਉਮੀਦ ਕਰਨਾ ਚਾਹੁੰਦਾ ਵੀ ਜੇ ਉਹਨਾਂ ਕੋਲ ਕੋਈ ਨਹੀਂ ਖੜਾ ਹੁੰਦਾ ਤੇ ਨੀਟੂ ਸ਼ਟਰਾਂ ਵਾਲਾ ਖੜਾ ਵਾ, ਨੀਟੂ ਸ਼ਟਰਾਂ ਵਾਲੇ ਦੇ ਨਾਲ ਫੋਟੋ ਲਾ ਕੇ ਉਹ ਲੋਕਾਂ ਕੋਲ ਵੋਟ ਮੰਗ ਸਕਦੇ ਆ, ਪੂਰਾ ਅਧਿਕਾਰ ਆ ਉਹਨਾਂ ਨੂੰ।
ਜੀ।
ਜਿੱਤਣਗੇ।
ਤਾਂ ਇੱਕ ਗੱਲ ਹੋਰ ਹੈ ਕਿ ਜਦੋਂ ਇਲੈਕਸ਼ਨ ਦੇ ਵਿੱਚ ਆਪਾਂ ਖੜੇ ਹੁੰਦੇ ਆ ਤਾਂ ਚੋਣ ਪ੍ਰਚਾਰ ਦੇ ਲਈ ਫੰਡ ਦੀ ਜ਼ਰੂਰਤ ਹੁੰਦੀ ਹੈ, ਉਹ ਫੰਡ ਤੁਹਾਡੇ ਕੋਲ ਕਿੱਥੋਂ ਆਊਗਾ? ਕਿੰਨਾ ਕੁ ਫੰਡ ਹੈ?
ਐਨ ਆਰ ਆਈ ਆ, ਬਾਹਰ ਆ ਦੇਸ਼, ਇਸ ਦੇਸ਼ ਇੱਦਾਂ ਦੇ ਬੰਦੇ ਆ ਕਿ ਜਿਹਨੂੰ ਮਰਜ਼ੀ ਤੁਰੇ ਨੂੰ ਕਹੀਏ ਭਰਾ ਸਾਡੀ ਮਦਦ ਕਰ ਦੇ, ਉਹ ਮਦਦ ਕਰਨ ਨੂੰ ਤਿਆਰ ਆ। ਇਹ ਇੰਡੀਆ ਵਾ, ਪੰਜਾਬ ਆ, ਪੰਜਾਬ।
ਜੀ।
ਕਹਿੰਦੇ ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ, ਉਹ ਦਿੱਲੀ ਨੂੰ ਦੱਬ ਲੈਂਦਾ ਇਹਨੂੰ ਜਨਾਬ ਕਹਿੰਦੇ ਆ। ਇਹ ਤੁਸੀਂ ਦੇਖ ਲਿਓ, ਪੰਜਾਬ ਅੱਗੇ ਆ ਤੇ ਅੱਗੇ ਰਹੇਗਾ।
ਜੀ।
ਬਸ, thank you.
ਜਿੱਦਾਂ ਤੁਸੀਂ ਪਹਿਲਾਂ ਵੀ ਚੋਣ ਲੜਦੇ ਹੋ, ਉਦੋਂ ਤੁਹਾਡੇ ਹੀ ਪਰਿਵਾਰਕ ਮੈਂਬਰਾਂ ਦੀ ਵੋਟ ਨਹੀਂ ਪੈਂਦੀ, ਹੁਣ ਕੀ ਲੱਗਦਾ ਕਿ ਹੁਣ ਪਰਿਵਾਰ ਦੇ ਮੈਂਬਰ ਰਾਜੀ ਨੇ, ਤੁਹਾਨੂੰ ਵੋਟਾਂ ਪਾਉਣਗੇ?
ਦੇਖੋ, ਜਿਹੜੇ ਹੰਕਾਰੇ ਆ, ਮੇਰਾ ਪਰਿਵਾਰ ਤਾਂ ਮੈਨੂੰ ਵੋਟ ਪਾਉਂਦਾ ਵਾ, ਪਰ ਕੁਝ ਲੋਕ ਹੰਕਾਰੇ ਮੇਰੇ ਸਾਹਮਣੇ ਖੜੇ ਹੋ ਕੇ ਮੈਨੂੰ ਧਮਕੀਆਂ ਦਿੰਦੇ ਆ, ਡਰਾਉਂਦੇ ਆ, ਮਾਰਨ ਦੀ ਧਮਕੀਆਂ ਦਿੰਦੇ। ਇਹ ਬੰਦਿਆਂ ਵਾਲੀ ਗੱਲ ਨਹੀਂ ਹੈਗੀ। ਇਹ ਚੋਣ ਕਮਿਸ਼ਨਰ ਸਿੱਧੀ ਸਾਹਿਬ ਨਾਲ ਗੱਲ ਕਰਨ ਵੀ ਅਸੀਂ ਇਲੈਕਸ਼ਨ ਨਹੀਂ ਹੋਣ ਦੇਣੇ, ਇੱਦਾਂ ਕਹਿਣ ਖਾ ਉਹਨਾਂ ਨੂੰ।
ਜੀ ਜੀ
ਉਹ ਦੇਖੋ ਉਹਨਾਂ ਨੂੰ ਬੰਦਾ ਬਣਾਉਂਦੇ ਕਿ ਨਹੀਂ।
ਜੀ
ਸਿਰਫ ਪਾਰਟੀਆਂ ਦੇ ਚਮਚੇ ਆ, ਨੁਮਾਇੰਦੇ ਆ ਜਿਹੜੇ ਸਾਨੂੰ ਟੱਕਰਾਂ ਦਿੰਦੇ।
ਜੀ। ਤਾਂ ਤੁਸੀਂ ਜਲੰਧਰ ਤੋਂ ਵੀ ਚੋਣ ਲੜ ਰਹੇ ਹੋ, ਉੱਥੇ ਤਾਂ ਸਾਬਕਾ ਸੀਐਮ ਚੰਨੀ ਵੀ ਮਜ- ਅ, ਉਮੀਦਵਾਰ ਨੇ ਕਾਂਗਰਸ ਦੇ ਵੱਲੋਂ, ਸੁਸ਼ੀਲ ਰਿੰਕੂ ਵੀ ਜਿਹੜੇ ਨੇ ਬੀਜੇਪੀ ਦੇ ਵੱਲੋਂ, ਤੁਹਾਨੂੰ ਲੱਗਦਾ ਵੀ ਉੱਥੇ ਤੁਸੀਂ ਉਹਨਾਂ ਨੂੰ ਟੱਕਰ ਦੇ ਪਾਓਗੇ?
ਦੇਖ ਲਓ, ਐਤਕੀ ਗੱਦਾਰਾਂ ਨੂੰ ਵੋਟ ਨਹੀਂ ਪੈਣੀ।
ਜੀ।
ਗੱਦਾਰਾਂ ਨੇ ਤੇ ਐਮਸੀ ਨਹੀਂ ਬਣਨਾ, ਗੱਦਾਰਾਂ ਨੇ ਤੇ ਐਮਸੀ ਨਹੀਂ ਬਣਨਾ, ਤੇ ਬਾਕੀਆਂ ਦੀ ਤੇ ਬਹੁਤ ਦੂਰ ਦੀ ਗੱਲ।
ਜੀ। ਜੀ
ਔਰ ਰਹੀ ਗੱਲ ਸਾਡੇ ਸਾਹਮਣੇ ਸੀਐਮ ਚੰਨੀ ਸਾਹਿਬ, ਤੁਹਾਨੂੰ ਪਤਾ ਹੀ ਆ ਤਿੰਨ ਮਹੀਨਿਆਂ ਤੋਂ ਕਿੰਨਾ ਲੁੱਟਿਆ ਸੀ ਉਹਨੇ, ਬਾਅਦ ਚ ਫੜ ਲਿਆ ਸੀਗਾ, ਫੜ ਕੇ ਕਿੰਨੇ ਪੈਸੇ ਕੱਢੇ ਸੀਗੇ।
ਜੀ ਜੀ
ਜੇ ਹਜੇ ਹੋਰ ਲੁਟਾਣਾ ਤੇ ਪਾ ਦਿਓ ਵੋਟਾਂ ਭਾਈ, ਪਾਓ, ਜਿਤਾਓ, ਹੋਰ ਲੁੱਟੂਗਾ, ਕਰਾਓ ਕਮਾਈ ਉਹਨੂੰ।
ਜੀ ਜੀ।
ਅਸੀਂ ਤੇ ਜੋ ਕਵਾਂਗੇ ਸੱਚ ਕਵਾਂਗੇ, ਸੱਚ ਤੋਂ ਸਿਵਾ ਕੁਛ ਨਹੀਂ ਕਵਾਂਗੇ ਜੀ।
ਜੀ ਜੀ। ਤਾਂ ਸਮਾਜ ਲਈ ਤੁਸੀਂ ਹੁਣ ਤੱਕ ਕਿਹੜੇ ਕੰਮ ਕੀਤੇ ਨੇ ਜਿਨ੍ਹਾਂ ਦੇ ਮੁੱਦ- ਅ, ਨੂੰ ਲੈ ਕੇ ਲੋਕੀ ਤੁਹਾਨੂੰ ਵੋਟ ਪਾਉਣ?
ਮੈਨੂੰ ਕੋਈ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਹੈਗੀ। ਜਿਹੜੇ ਮੈਂ ਕੰਮ ਕੀਤੇ ਮੈਂ ਆਪਣੇ ਦਿਲ 'ਚ ਲਿਖੇ ਆ।
ਜੀ
ਇਹ ਤੇ ਦੋ ਕੁ ਕੰਬਲ ਦਿੰਦੇ ਨਾਲ ਹੀ ਵੀਡੀਓ ਪਾ ਦਿੰਦੇ ਨਾ, ਮੈਂ ਵੀਡੀਓ ਨਹੀਂ ਪਾਉਂਦਾ। ਮੈਂ ਮਾਤਾ ਚਿੰਤਪੁਰਨੀ ਨੂੰ ਕਹਿੰਦਾ ਨਾ ਕਿ ਮਹਾਰਾਣੀ ਇਹ ਕੰਮ ਹੋ ਗਿਆ, ਤੂੰ ਜਾਣੇ ਤੇ ਮੈਂ ਜਾਣਾ, ਕੋਈ ਗੱਲ ਨਹੀਂ।
ਜੀ।
ਅਸੀਂ ਭਲਾ ਕਰਕੇ ਦੱਸੀ ਦਾ ਨਹੀਂ, ਨਾ ਵੀਡੀਓ ਪਾਈ ਅੱਜ ਤੱਕ।
ਜੀ।
ਕੋਈ ਬੰਦਾ ਕਹਿ ਦੇਵੇ ਕਿ ਇੱਦਾਂ ਦੀ ਵੀਡੀਓ ਆਈ ਹੋਵੇ ਤੇ ਜੁੱਤੀ ਤੁਹਾਡੀ ਤੇ ਸਿਰ ਮੇਰਾ ਹੋਊਗਾ।
ਜੀ।
ਅਗਲੀ ਵਾਰੀ ਵੀ ਨਹੀਂ ਇੱਦਾਂ ਆਊਗੀ।
ਜੀ
ਜੇ ਕੁਛ ਮਦਦ ਕੀਤੀ ਹੈ ਤਾਂ ਗੁਪਤ ਕੀਤੀ ਹੈ, ਜੇ ਸਾਨੂੰ ਵੀ ਲੋਕਾਂ ਨੇ ਦਿੱਤੀ ਤਾਂ ਗੁਪਤ ਦਿੱਤੀ ਹੈ।
ਜੀ।
ਅਸੀਂ ਵੀ ਲੋਕਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਇੱਦਾਂ ਦੀ ਗੱਲ ਨਹੀਂ।
ਜੀ
ਬੰਦੇ ਬਹੁਤ ਪੰਜਾਬ 'ਚ ਰੱਬ ਰੂਪ ਬੰਦੇ ਨੇ, ਸੋ ਉਹਨਾਂ ਦੀ ਮੈਂ ਕਦਰ ਕਰਦਾ ਜੀ।
ਜੀ। ਤਾਂ ਅ, ਪਹਿਲਾਂ ਤੁਸੀਂ ਜਿੱਦਾਂ ਕਮੇਡੀਅਨ ਸੀਗੇ ਹਨਾ, ਉਸ ਤੋਂ ਬਾਅਦ ਇੱਕ ਤੁਹਾਡਾ ਨਾਮ Neetu Shatranwala ਕਿੱਦਾਂ ਪੈ ਜਾਂਦਾ?
ਮੈਂ ਸ਼ਟਰਾਂ ਦਾ ਕੰਮ ਕਰਦਾ ਸੀ, ਮੇਰੇ ਚਿਹਰੇ ਥੋੜ੍ਹੀ ਦਿਖਿਆ ਮੈਂ ਕਮੇਡੀਅਨ ਹਾਂ। ਇਨਸਾਨ ਬਾਹਰ ਆ ਕੇ ਜੋ ਲੋਕਾਂ ਵਿੱਚ ਵਿਚਰਦਾ ਫਿਰ ਪਤਾ ਲੱਗਦਾ ਵੀ ਕੀ ਹੈ ਮੈਂ, ਮੈਂ ਮਿੱਟੀ ਹਾਂ ਕਿ ਸੋਨਾ ਵਾ, ਇਹ ਲੋਕ ਦੱਸਦੇ ਆ।
ਜੀ।
ਅੱਜ ਲੋਕ ਦੱਸ ਰਹੇ ਆ, ਧਮਕੀਆਂ ਆ ਰਹੀਆਂ, ਡਰਾਉਣ ਦੇ ਆ, ਧਮਕਾਉਣ ਦੇ ਆ, ਵੱਡੀਆਂ ਵੱਡੀਆਂ ਪਾਰਟੀਆਂ ਹਿਲਦੀਆਂ ਨਜ਼ਰ ਆਉਂਦੀਆਂ ਵਾ, ਉਹਨਾਂ ਦੇ ਆਪਣੇ ਲੇਵਲ ਨਹੀਂ ਗੇ, ਕੋਈ ਇੱਧਰੋਂ ਉੱਧਰ ਜਾ ਰਿਹਾ, ਕੋਈ ਉੱਧਰੋਂ ਇੱਧਰ ਆ ਰਿਹਾ, ਸਮਝ ਨਹੀਂ ਆਉਂਦੀ ਕਿ ਰਣਨੀਤੀ ਕੀ ਚੱਲਣ ਦੀ ਹੈ। ਇਹ ਸਿਰਫ ਵੋਟਰਾਂ ਨੂੰ ਪਰੇਸ਼ਾਨ ਕਰਨ ਦੀ ਉਮੀਦ ਆ। ਮੈਂ ਵੋਟਰਾਂ ਨੂੰ ਅਪੀਲ ਕਰਾਂਗਾ ਕਿ ਸਾਰੇ ਵੋਟ ਬੇਗਮਪੁਰਾ ਸਾਂਝਾ ਫਰੰਟ ਪਾਰਟੀ ਨੂੰ ਪਾਓ ਤੇ ਉਹਨੂੰ ਜਿਤਾਓ, ਹੋਰ ਕੋਈ ਪਾਰਟੀ ਨੂੰ ਵੋਟ ਨਾ ਪਾਓ।
ਤੁਹਾਨੂੰ ਕਿੱਦਾਂ ਧਮਕਾਇਆ ਜਾਂਦਾ, ਕਿਹੜੇ ਲਾਲਚ ਦਿੱਤੇ ਜਾ ਰਹੇ ਨੇ, ਕੀ ਕਿਹਾ ਜਾ ਰਿਹਾ?
ਬੜੇ ਨੋਟਿਸ ਕੱਢੇ ਜਾ ਰਹੇ ਆ, ਬੜਾ ਕੁਛ ਕੀਤਾ ਜਾਂਦਾ, ਆਨਲਾਈਨ ਧਮਕੀ ਤੇ ਮੈਂ ਕੇਸ ਕਰ ਦੂੰ, ਮੈਂ ਕਰ ਦੂੰ, ਮੈਂ ਜਾਊਂ ਕਰ ਦੂੰ। ਕੋਈ ਡਰ ਨਹੀਂ, ਸਤਿਗੁਰੂ ਰਵਿਦਾਸ ਮਹਾਰਾਜ ਬਚਾਉਣਗੇ ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਸਾਡੀ ਸਾਡੇ ਦਿਲ ਦੇ ਅੰਦਰ ਹੈ, ਸਾਨੂੰ ਕੋਈ ਨਹੀਂ ਮਾਰ ਸਕਦਾ।
ਜੀ
ਭਗਤ ਸਿੰਘ ਦੀ ਸੋਚ ਸਾਡੇ ਅੰਦਰ ਆ।
ਜੀ। ਭਗਤ ਸਿੰਘ ਦੀ ਸੋਚ ਤਾਂ ਫਿਰ ਅ, ਪੰਜਾਬ ਦੇ ਸੀਐਮ ਭਗਵੰਤ ਮਾਨ ਵੀ ਰੱਖਦੇ ਨੇ, ਫਿਰ ਤੁਸੀਂ ਵੀ ਉਹਨਾਂ ਦੀ ਸੋਚ ਤੇ ਚੱਲੋਗੇ?
ਫਿਰ ਪਾਇਆ ਨਹੀਂ ਹਜ਼ਾਰ ਹਜ਼ਾਰ ਰੁਪਇਆ, ਪੁੱਛੋ ਜਾ ਕੇ ਤੁਸੀਂ ਉਹਨਾਂ ਨੂੰ, ਪੁੱਛਦੇ ਕਿਉਂ ਨਹੀਂ ਹਜ਼ਾਰ ਹਜ਼ਾਰ ਕਿਉਂ ਨਹੀਂ ਪਿਆ, ਪੁੱਛੋ।
ਜੀ ਜੀ ਜੀ।
ਨਹੀਂ, ਮੈਂ ਕਿਉਂ ਪੁੱਛਾਂ, ਤੁਸੀਂ ਪੁੱਛੋ।
ਨਹੀਂ, ਅਸੀਂ ਵੀ ਪੁੱਛਾਂਗੇ, ਪਰ ਤੁਸੀਂ ਵੀ ਇਲੈਕਸ਼ਨ 'ਚ ਖੜੇ ਹੋ ਤਾਂ ਤੁਸੀਂ ਮੰਨਦੇ ਹੋ ਜੇ ਤੁਸੀਂ ਐਮਪੀ ਬਣ ਜਾਓ ਤੁਸੀਂ ਕਿੱਦਾਂ ਪਾਓਗੇ ਜੇ ਉਹ ਉਹਨਾਂ ਤੋਂ ਨਹੀਂ ਪਿਆ ਹਾਲੇ ਤੱਕ?
ਮੈਂ ਤਾਂ ਕਿਹਾ ਮੈਂ ਦੂਜੇ ਦਿਨ ਮੁੱਲ ਮੋੜੂੰਗਾ, ਦੂਜੇ ਦਿਨ ਜਿੰਨੇ ਜਿੰਨੇ ਮੈਨੂੰ ਵੋਟ ਪਾਣੀ ਹੈ ਨਾ, ਉਹ ਆਪਣੀ ਕੈਮਰਾ ਕਹਿ ਕੇ ਕਹੇਗਾ ਕਿ Neetu Shatrawala ਨੂੰ ਵੋਟ ਮੈਂ ਪਾਈ ਸੀਗੀ ਤੇ ਮੈਨੂੰ ਮੇਰਾ ਮੁੱਲ ਮੁੜ ਗਿਆ। ਮੈਂ ਫੁਕਰਾ ਨਹੀਂ ਹੈਗਾ, ਨਾ ਮੈਂ ਫੁਕਰਾ ਵਾਂ, ਨਾ ਮੈਂ ਤਾਕਤਵਰ ਵਾਂ, ਇੱਕ ਆਮ ਇਨਸਾਨ ਆ, ਆਮ ਇਨਸਾਨ ਵਾਂਗੂ ਰਹੂੰਗਾ। ਨਾ ਮੈਨੂੰ ਪੈਸੇ ਦਾ ਘਮੰਡ ਆ, ਨਾ ਮੇਰੇ ਤੋਂ ਪੈਸਾ ਹੈਗਾ ਵਾ। ਆਪਾਂ ਜਿਸ ਜਗ੍ਹਾ 'ਤੇ ਹੈਗੇ ਆ, ਬਸ ਸਿੱਧੇ ਜਿਹੇ ਬੰਦੇ ਆ, ਸਿੱਧੇ ਹੀ ਰਹਿਣੇ ਆ।
ਜੀ।
ਇਹ ਨਹੀਂ ਹੈਗਾ ਕਿ ਚੂਤ ਚਲਾਕੀ ਵੀ ਨਹੀਂ, ਆਪਾਂ ਮਾਸਾ ਨਹੀਂ ਹੈਗੀ ਸਾਡੇ ਅੰਦਰ ਵੀ ਚਲਾਕੀ ਕਰ ਲਓ, ਇੱਧਰੋਂ ਖਾ ਲਓ, ਉੱਧਰੋਂ ਮਾਰ ਲਓ। ਐ ਨਹੀਂ ਕਿਸੇ ਗਰੀਬ ਨੂੰ ਦੱਬ ਲਓ। ਗਰੀਬ ਨੂੰ ਦੱਬਣਾ ਸਭ ਤੋਂ ਵੱਡਾ ਗੁਨਾਹ ਵਾ।
ਜੀ।
ਇਹ ਰੱਬ ਨਹੀਂ ਮਾਫ ਕਰੇਗਾ, ਸੱਤ ਕੁਲਾਂ ਦੇ ਵਿੱਚ ਮਾਫ ਨਹੀਂ ਕਰੇਗਾ ਉਹਨੂੰ ਬੰਦੇ ਨੂੰ।
ਜੀ।
ਇਹ ਸੱਚ ਗੱਲ ਆ, ਇਹ ਨੋਟ ਕਰਕੇ ਰੱਖਿਓ, ਇਹ ਸਿਆਣੇ ਜਿਹੇ ਬੰਦੇ ਨੂੰ ਦੱਸਿਓ। ਜਿਹੜੇ ਆਂਦਾ ਜਿਹੜੇ ਹੁਣ ਪਿਛਲੀ ਵਾਰ ਮੇਰੇ ਮੂੰਹ 'ਚ ਨਿਕਲ ਗਿਆ ਕਿ ਮੈਂ ਦਵਾਈ ਤਿਆਰ ਕੀਤੀ ਆ, ਮੇਰੇ ਤੇ ਪਰਚਾ ਆ ਗਿਆ, ਬਾਬਾ ਰਾਮਦੇਵ ਨਹੀਂ ਅੰਦਰ ਗਿਆ।
ਜੀ।
ਹੁਣ ਜਸ ਜਸਵੀਰ ਜੱਸੀ ਨੇ ਸਾਈਆਂ ਨੂੰ ਮਾੜਾ ਚੰਗਾ ਕਿਹਾ, ਉਹਨੂੰ ਕਿਸੇ ਨੇ ਨਹੀਂ ਕਿਹਾ।
ਜੀ। ਜੀ।
ਉਹਨੇ ਕਲਾਕਾਰਾਂ ਨੂੰ ਕਿਹਾ, ਕਿਸੇ ਨੇ ਨਹੀਂ ਕਿਹਾ। ਜਵਾਬ ਤੇ ਇਨਸਾਨ ਹੀ ਦਿੰਦਾ ਨਾ।
ਜੀ।
ਗੱਲ ਇਹ ਆ ਕਿ ਆਪਾਂ ਸਿਰਫ ਮਾਤਾ ਚਿੰਤਪੁਰਨੀ ਦਾ ਆਸ਼ੀਰਵਾਦ ਆ, ਆਪਾਂ ਜੀਨੇ ਆ। ਮਹਾਰਾਣੀ ਬਹੁਤ ਵੱਡੀ ਆ, ਕਿਰਪਾਲੂ ਆ, ਦਿਆਲੂ ਆ।
ਜੀ।
ਸਾਰਾ ਹਿੰਦੁਸਤਾਨ, ਸਾਰੇ ਅਸੀਂ ਧਰਮਾਂ ਨੂੰ ਸਤਿਕਾਰ ਕਰਦੇ ਹਾਂ, ਮੰਨਦੇ ਹਾਂ ਸਾਰੇ ਧਰਮ। ਹੁਣ ਹੱਥ ਜੋੜ ਕੇ ਬੇਨਤੀ ਹੈ, ਆਪਾਂ ਪਰਮਾਤਮਾ ਦੇ ਨਾਮ ਤੇ ਪਰਮਾਤਮਾ ਦਾ ਨਾਮ ਵੱਖਰਾ ਲੈਂਦੇ ਹਾਂ, ਪਰ ਲੋਕਾਂ ਕੋ ਆਪਣਾ ਹੱਕ ਲੈਂਦੇ ਹਾਂ ਵੀ ਸਾਡੇ ਹੱਕ 'ਚ ਸਾਨੂੰ ਵੋਟਾਂ ਪਾਈਆਂ ਜਾਣ। ਇੱਕ ਵਾਰ ਸਾਡਾ ਵੀ ਜਿੱਤ ਜਿੱਤ ਦਾ ਹਾਰ ਦਾ ਫੈਸਲਾ ਤੁਸੀਂ ਕਰਨਾ ਵਾ, ਕਿਉਂਕਿ ਸਾਰੀਆਂ ਪਾਰਟੀਆਂ ਦੇ ਫਤਵੇ ਜਾਰੀ ਕਰਤੇ ਆ, ਐਤਕੀ ਇੱਕ ਨਵੀਂ ਪਾਰਟੀਆਂ ਦਾ ਫਤਵਾ ਜਾਰੀ ਤੁਸੀਂ ਕਰਨੇ ਆ। ਬਟਨ ਤੁਹਾਡੇ ਹੱਥ ਆ, ਵੋਟ ਤੁਹਾਡੇ ਹੱਥ ਆ। ਜਿਵੇਂ ਲੀਡਰ ਬਦਲੇ ਆ, ਉਵੇਂ ਐਤਕੀ ਤੁਸੀਂ ਬਦਲ ਜਾਓ। ਪੈਸੇ ਪੂਸੇ ਇਹਨਾਂ ਦੇ ਜੋ ਵੀ ਸਿਸਟਮ ਹੈਗਾ ਲੈ ਲਓ, ਵੋਟ ਪਾ ਜਾਓ ਨੰਨੇ ਭਾਈ ਨੂੰ ਤੇ ਮੈਨੂੰ, ਬਸ ਦੋ ਹੀ ਬੰਦੇ ਆ ਬਸ। ਔਰ ਸਾਡੇ ਰਮੇਸ਼ ਲਾਲ ਜੀ ਗੁਰਦਾਸਪੁਰ ਤੋਂ, ਇੱਕ ਉਹਨਾਂ ਨੂੰ ਪਾ ਜਾਓ ਬਸ। ਜਿਹੜੇ ਪਾਰਟੀ ਬੇਗਮਪੁਰਾ ਸਾਂਝਾ ਫਰੰਟ ਦੇ ਖੜੇ, ਤੇਰਾਂ ਤੇਰਾਂ ਉਮੀਦਵਾਰ ਜਿਤਾ ਦਿਓ ਤੇ ਤੁਸੀਂ ਆਪਣੇ ਕਾਰੋਬਾਰ ਚੱਲਦੇ ਨਜ਼ਰ ਆਊਗੇ ਤੁਹਾਨੂੰ, ਤੁਸੀਂ ਦੇਖੋਗੇ। ਬਸ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਜੀ।
ਸੋ ਇਹ ਸਨ ਸਾਡੇ ਨਾਲ Neetu Shatrawala, ਜਿਨ੍ਹਾਂ ਦੇ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਆਪਣੀ ਰਣਨੀਤੀ ਦੱਸੀ ਗਈ ਹੈ ਤੇ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਉਹ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨਗੇ ਜਦੋਂ ਉਹ ਐਮਪੀ ਬਣ ਜਾਣਗੇ। ਹੁਣ ਦੇਖਣਾ ਹੋਵੇਗਾ ਕਿ ਇੱਕ ਜੂਨ ਨੂੰ ਲੋਕ ਕਿਸ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਗੇ, ਕਿਸ ਦੇ ਹੱਕ ਦੇ ਵਿੱਚ ਵੋਟਾਂ ਪਾਉਣਗੇ। ਕੈਮਰਾਮੈਨ ਪ੍ਰਵੀਨ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ, ਰਾਜਪੁਰਾ।